ਤਿੰਨ ਛੇ ਸੱਤ ਤੇ ਤਿੰਨ ਦਸ, ਦਸ ਡਰਮ ਲਾਹਣ ਦੇ, ਦਸ ਡਰਮ ਲਾਹਣ ਦੇ, ਦੋ ਡਰਮ ਖਾਲੀ, ਪਲੱਸ ਸ਼ਰਾਬ ਨਾਲ। ਝਬਾਲ ਸਰਕਲ, ਪਿੰਡ ਠਾਠਗੜ੍ਹ। ਠਾਠਗੜ੍ਹ ਦੂਜੇ ਘਰੋਂ ਸਤਾਈ ਡਰਮ, ਇੱਕ ਲਾਹਣ ਦੀ ਟੈਂਕੀ। ਪਹਿਲੇ ਘਰੋਂ ਪਹਿਲਾਂ ਵੀਹ ਡਰਮ ਮਿਲੇ, ਦੂਜੇ ਘਰੋਂ ਸਤਾਈ ਡਰਮ ਤੇ ਇੱਕ ਲਾਹਣ ਦੀ ਟੈਂਕੀ। ਦੋ ਘਰਾਂ ਦੇ ਵਿੱਚੋਂ ਦੋ, ਇੱਕ ਇੱਕ ਟੈਂਕੀ ਤੇ ਬਾਕੀ ਡਰਮ। ਟੋਟਲ ਸੰਤਾਲੀ ਡਰਮ ਤੇ ਦੋ ਟੈਂਕੀਆਂ, ਠਾਠਗੜ੍ਹ ਸਰਕਲ ਝਬਾਲ।
ਸਵੇਰੇ ਵੀ ਨਹੀਂ ਪਾਈ ਆਪਾਂ।
ਵੀਹ ਡਰਮ ਤੇ ਏਸੀ ਵੀ ਲੱਗਾ ਜੋ।
ਏਸੀ ਉਸੀ ਵੀ ਦਿਖਾ ਇਹਨਾਂ ਨੂੰ।
ਆਹ ਵੇ ਏਸੀ ਵੇਖੋ।
ਇਹ ਸਿਸਟਮ ਵਿਖਾਓ ਇਹਨਾਂ ਨੂੰ।
ਆਹ ਵੇਖੋ, ਰੌਲਾ ਨਾ ਪਾ, ਰੌਲਾ ਨਾ ਪਾ। ਚੱਲਣ ਦਈ ਹੈ ਨਾ।
ਸ਼ਰਾਬ ਚੱਲਣ ਦੀ ਪੂਰੀ ਭੱਠੀਆਂ ਦਾ।
ਮੁਲਾਜ਼ਮਾਂ ਵੇਖਿਆ।
ਆ ਗਏ ਪੂਰੇ।
ਮੇਰੇ ਬਣਾ।
ਆ ਵੇਖੋ, ਉਹ ਇੱਕ ਟੈਂਕੀ ਜੋ।
ਪਿੰਡ ਠਾਠਗੜ੍ਹ
ਓਏ ਐ ਕਰ ਐ ਕਮਲ, ਕਮਲ ਐ ਨੂੰ ਹੀ ਮਾੜਾ ਜਿਹਾ।
ਵੀਹ ਡਰਮ ਲਾਹਣ ਦੇ।
ਕਮਲ ਐ ਨੂੰ ਹੀ ਭਾਈ ਨੂੰ ਖਾਈ ਮਾੜੀ ਰਾਮ ਭਾਈ ਨੂੰ। ਫੜੋ ਖਾਈ ਸਾਰਾ ਕੁਛ। ਵੀਹ ਡਰਮ ਸਰ, ਵੀਹ, ਇੱਕ ਟੈਂਕੀ ਜੋ। ਹਾਂਜੀ ਹਾਂਜੀ ਹਾਂਜੀ।
ਪਿੰਡ ਠਾਠਗੜ੍ਹ ਸਰਕਲ ਝਬਾਲ, ਲਾਹਣ ਦੇ ਭਰੇ ਵੀਹ ਡਰਮ, ਵੀਹ ਡਰਮ, ਸਰਕਲ ਝਬਾਲ, ਪਿੰਡ Thathgarh.
ਠੀਕ ਸਰ, ਠੀਕ ਹੈ, ਠੀਕ ਹੈ ਜੀ। Okay sir, okay sir, okay okay sir, okay. ਵੇਖ ਲਓ।